ਆਹ ਲਸਣ ਦਾ ਸਾਈਜ਼ ਤੁਹਾਨੂੰ ਇੱਕ ਵਾਰ ਫਿਰ ਦਿਖਾਣਾ, ਦੇਖ ਲਓ ਜੀ, ਆਹ ਲਸਣ ਦਾ ਸਾਈਜ਼ ਆ। ਆਹ ਸਿੱਧਾ ਖੇਤਾਂ ਦੇ ਵਿੱਚ ਖੜੋਤੇ ਅਸੀਂ, ਕੋਈ ਮਤਲਬ ਕਿ ਕਿਤੇ ਅਸੀਂ ਲੈ ਕੇ ਨਹੀਂ ਆਏ ਆ, ਜਿੱਥੇ ਬੀਜਦੇ ਆ ਇੱਥੋਂ ਇਹਨੂੰ ਪਟਾਈ ਚੱਲਣ।
ਬਾਹਰ ਜਾਂਦਾ ਜੀ ਇਹ।
ਤੇ ਭਾਈ, ਕਿੰਨੇ ਕਿੰਨੇ ਦਾ ਵਿਕ ਜਾਂਦਾ ਇਹ?
ਇਹ 1000 ਰੁਪਏ ਕਿਲੋ ਵਿਕ ਜਾਂਦਾ ਜੀ।
ਇਹ 1000 ਰੁਪਏ ਕਿਲੋ ਵਿਕਦਾ ਜੀ?
1000 ਰੁਪਏ ਕਿਲੋ ਮਤਲਬ ਵਪਾਰੀ ਨੂੰ ਵੇਚ ਕੇ ਵਿਕਦਾ ਜੀ ਇਹ। ਜਦੋਂ ਅਸੀਂ ਆਪ ਵੇਚਦੇ ਆ ਜੀ ਖੁਦ, ਅਸੀਂ ਤਾਂ 1700-1800 ਰੁਪਏ ਕਿਲੋ ਵੇਚਦੇ ਆ ਜੀ।
ਕਿਆ ਬਾਤ ਆ! ਦੇਖੋ ਜੀ, ਇਹ ਮਤਲਬ ਕਿ ਇਸ ਲਸਣ ਦੀ ਖੇਤੀ ਦੇ ਵਿੱਚ ਦੋ ਤਰ੍ਹਾਂ ਦੇ ਲਸਣ ਨਿਕਲਦੇ। ਇੱਕ ਤਾਂ ਆਹ ਜਿਹੜੇ ਬੀਜ ਆ, ਆਹ ਤੁਸੀਂ ਦੇਖਦੇ ਪਏ ਹੋ, ਤੇ ਉਹਦੇ ਨਾਲ ਨਾਲ ਆਹ ਵੱਡਾ ਲਸਣ ਹੋ ਗਿਆ।
ਤਾਂ ਜ਼ਮੀਨ ਦੇ ਥੱਲੇ ਕਾਫੀ ਚਲੇ ਜਾਂਦਾ ਜੀ।
ਅੱਛਾ, ਇਹ ਵਾਲਾ ਲਸਣ?
ਹਾਂ, ਇਹ ਵਾਲਾ ਲਸਣ ਕਾਫੀ ਥੱਲੇ ਜ਼ਮੀਨ ਦੇ ਚਲੇ ਜਾਂਦਾ, ਇੰਨਾ ਜ਼ਮੀਨ ਦੇ ਥੱਲੇ ਚਲੇ ਜਾਂਦਾ ਜੀ ਇਹ। ਠੀਕ ਹੈ। ਇਹ ਜਿਹੜੇ ਜ਼ਮੀਨ ਦੇ ਤੱਤ ਹੈ ਨਾ ਜੀ, ਜਿਹੜੀਆਂ ਜ਼ਮੀਨ ਦੇ ਵਿੱਚ ਆਪਣੇ ਸਰੀਰ ਨੂੰ ਚੀਜ਼ਾਂ ਚਾਹੀਦੀਆਂ ਹੁੰਦੀਆਂ, ਉਹ ਇਹ ਲੈ ਲੈਂਦਾ ਜੀ ਆਪਣੇ ਵਿੱਚ।
ਕਿਆ ਬਾਤ ਹੈ!
ਇਹ ਜੋੜਾਂ ਦੇ ਦਰਦ ਹੋ ਗਏ ਜੀ, ਹਾਂ, ਤੁਹਾਨੂੰ ਸਾਹ ਦੀ ਬਿਮਾਰੀ ਹੋਵੇ, ਦਮੇ ਦੀ ਬਿਮਾਰੀ ਹੋਵੇ, ਸਭ ਕੁਝ ਚੱਕਦਾ ਜੀ ਇਹ। ਕਿੱਲੇ ਵਿੱਚੋਂ ਪਿਛਲੇ ਸਾਲ ਇਹ 15 ਲੱਖ ਰੁਪਏ ਦੀ ਹੋ ਗਈ ਸੀ। ਹਾਂਜੀ, ਇਹ ਦਾਣੇ ਲੱਗੇ ਹੋਏ ਮੋਤੀਆਂ ਵਰਗੇ ਦਾਣੇ ਜਿਹੜੇ ਦਿਖਦੇ ਨੇ।
ਕਿਆ ਬਾਤ ਹੈ!
ਇੱਕ ਦੇ ਨਾਲ 8 ਵੀ ਹੁੰਦੇ ਨੇ, 15 ਵੀ ਹੁੰਦੇ, 20 ਵੀ ਹੁੰਦੇ ਨੇ।
ਇਹ ਕਿਲੋ ਦੇ ਹਿਸਾਬ ਨਾਲ ਵਿਕਦੇ ਬਾਈ?
ਇਹ ਕਿਲੋਆਂ ਦੇ ਹਿਸਾਬ ਨਾਲ ਵਿਕਦੇ ਜੀ।
ਅੱਛਾ।
ਹਾਂਜੀ, ਹਾਂਜੀ, ਹਾਂਜੀ।
ਆਹ ਕੱਢੀ ਗਿਆ, ਲਸਣ ਕੱਢਿਆ ਨਾਲ ਥੱਲੇ, ਕਿਆ ਬਾਤ, ਓਏ ਹੋਏ।
ਜਿਹੜਾ ਕੋਈ ਕਿਸਾਨ ਮੇਰਾ ਵੀਰ ਕੋਈ 1 ਕਨਾਲ ਲਾਂਦਾ, 2 ਕਨਾਲ ਲਾਂਦਾ, ਮੇਰੇ ਨਾਲ ਸੰਪਰਕ ਕਰ ਲਓ।
ਤੁਸੀਂ ਲੈ ਲਓਗੇ?
ਅਸੀਂ ਉਹਨੂੰ ਵਧੀਆ ਰੇਟ ਦਵਾਂਗੇ ਜੀ। ਜੇ ਮੰਨ ਲਓ ਕੋਈ ਵਪਾਰੀ 500 ਰੁਪਏ ਕਿਲੋ ਲੈ ਲਿਆ ਜੀ ਉਹਦਾ, ਤਾਂ ਮੈਂ 550 ਨੂੰ ਖਰੀਦੂੰਗਾ ਜੀ।
ਲਓ ਜੀ, ਦੁਬਈ ਲਾ ਲਓ, ਕੈਨੇਡਾ ਲਾ ਲਓ, ਬਾਹਰਲੇ ਮੁਲਕਾਂ ਤੱਕ ਇਸ ਲਸਣ ਦੇ ਚਰਚੇ ਨਾਲ। ਦੇਖ ਲਓ ਜੀ, ਲਸਣ ਦਾ ਸਾਈਜ਼ ਜਿਹੜਾ ਹੈ ਉਹ ਤੁਹਾਨੂੰ ਮਿਲਿਆ ਨਹੀਂ ਹੋਣਾ, ਕਦੀ ਦੇਖਿਆ ਨਹੀਂ ਹੋਣਾ ਕਿ ਐਡੇ ਐਡੇ ਸਾਈਜ਼ ਦੇ ਵੀ ਲਸਣ ਹੁੰਦੇ ਨੇ। ਸੋ ਸਾਡੀ ਨੌਜਵਾਨ ਨੇ ਹੁਣ ਖੇਤੀਬਾੜੀ ਜਿਹੜੀ ਐਡੀ ਵਧੀਆ ਕਰ ਦਿੱਤੀ ਆ, ਆਰਗੈਨਿਕ ਤਰੀਕੇ ਨਾਲ ਕਰ ਦਿੱਤੀ ਆ ਕਿ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਸ ਲਸਣ ਦੀ ਡਿਮਾਂਡ ਹੈ। ਇਹ ਲਸਣ ਬਣਦਾ ਕਿਵੇਂ ਆ? ਇਹ ਕੋਈ ਟੀਕੇ ਨਾਲ ਨਹੀਂ ਬਣਾਏ ਹੋਏ ਕੋਈ ਤੁਹਾਨੂੰ, ਇਹ ਆਰਗੈਨਿਕ ਤਰੀਕੇ ਨਾਲ ਲਸਣ ਕਿਵੇਂ ਬਣਦਾ ਹੈ। ਬਾਈ ਸਾਡੇ ਨਾਲ ਮੌਜੂਦ ਆ। ਬਾਈ, ਕੀ ਹਾਲ? ਸਤਿ ਸ੍ਰੀ ਅਕਾਲ ਜੀ।
ਠੀਕ ਹੈ ਬਾਈ, ਠੀਕ ਹੈ,
ਬਾਈ, ਪਹਿਲੀ ਗੱਲ ਤਾਂ ਜਿਹੜਾ ਲਸਣ ਦਾ ਸਾਈਜ਼ ਆ, ਆਹ ਲਸਣ ਦਾ ਸਾਈਜ਼ ਤੁਹਾਨੂੰ ਇੱਕ ਵਾਰ ਫਿਰ ਦਿਖਾਣਾ, ਦੇਖ ਲਓ ਜੀ, ਆਹ ਲਸਣ ਦਾ ਸਾਈਜ਼ ਆ। ਆਹ ਸਿੱਧਾ ਖੇਤਾਂ ਦੇ ਵਿੱਚ ਖੜੋਤੇ ਅਸੀਂ, ਕੋਈ ਮਤਲਬ ਕਿ ਕਿਤੇ ਅਸੀਂ ਲੈ ਕੇ ਨਹੀਂ ਆਏ ਆ, ਜਿੱਥੇ ਬੀਜਦੇ ਆ ਇੱਥੋਂ ਇਹਨੂੰ ਪਟਾਈ ਚੱਲਣ ਡਈ, ਉਹ ਲੱਗੀ ਹੋਈ ਲੇਬਰ ਸਾਰੀ ਪਟਾਈ ਨਾਲ ਦੀ ਨਾਲ ਕਰੀ ਜਾਂਦੇ ਆ ਕਿ ਇਹੋ ਜਿਹਾ ਲਸਣ ਅਸੀਂ ਨਾ ਕਦੀ ਦੇਖਿਆ ਹੋਣਾ, ਨਾ ਸਾਨੂੰ ਪਤਾ ਹੋਣਾ। ਬਾਈ ਜੀ, ਪਹਿਲੀ ਗੱਲ ਜਦੋਂ ਆਹ ਲਸਣ ਦੇਖਿਆ ਨਾ, ਤਾਂ ਪਹਿਲਾਂ ਸਾਡੇ ਮਨ ਦੇ ਵਿੱਚ ਸ਼ੱਕ ਇਹੀ ਆ ਕਿ ਕਿਤੇ ਟੀਕੇ ਟੂਕੇ ਦੇ ਕੇ ਵਧਾਇਆ ਹੋਇਆ ਇਹਨਾਂ ਨੇ, ਹਨਾ? ਉਹ ਪਿਆਜ਼ ਹੀ ਦਿਖਾਈ ਜਾਂਦੇ ਕਿਤੇ।
ਹਾਂਜੀ, ਹਾਂਜੀ।
ਐਡਾ ਅਸੀਂ ਪਿਆਜ਼ ਦੇਖਿਆ, ਪਰ ਐਡਾ ਕਦੀ ਲਸਣ ਨਹੀਂ ਦੇਖਿਆ ਸੀ।
ਹਾਂਜੀ, ਹਾਂਜੀ, ਹਾਂਜੀ।
ਇਹਦਾ ਕੀ ਰਾਜ਼ ਕੀ ਹੈ, ਕਿਵੇਂ ਬਣਦਾ ਇਹ?
ਇਹ ਫਾਰਮੀ ਲਸਣ ਹੈ ਜੀ, ਇਹ ਨਾ, ਇਹ ਜ਼ਿਆਦਾ ਤਾਂ ਮਿਹਨਤ ਦੇ ਸਿਰ ਤੇ ਹੀ ਬਣਦਾ ਜੀ ਇਹ।
ਅੱਛਾ।
ਹਾਂ, ਜਿੰਨੀ ਤੁਸੀਂ ਮਿਹਨਤ ਕਰ ਲੋਗੇ, ਓਨਾ ਵਧੀਆ ਬਣ ਜਾਊਗਾ।
ਇਹ ਜੋ ਤੁਸੀਂ ਮਿਹਨਤ ਕਹਿ ਦਿੱਤਾ ਨਾ, ਹਾਂਜੀ, ਫਿਰ ਮੈਨੂੰ ਲੱਗ ਗਿਆ ਪਤਾ ਕਿ ਪੰਜਾਬ ਦੇ ਵਿੱਚ ਘੱਟ ਕਿਉਂ ਆ।
ਹਾਂਜੀ, ਹਾਂਜੀ, ਇਹ ਆਰਗੈਨਿਕ ਹੈ ਜੀ, ਇਹ ਆਰਗੈਨਿਕ ਦੇ ਹਿਸਾਬ ਦੇ ਨਾਲ ਹੀ ਹੁੰਦਾ ਜੀ ਇਹ। ਤੇ ਇਹਨੂੰ ਰੇਹਾਂ ਸਪਰੇਆਂ ਬਹੁਤ ਘੱਟ ਹੁੰਦੀਆਂ ਜੀ। ਅੱਛਾ। ਜਦੋਂ ਕਿਤੇ ਜ਼ਿਆਦਾ ਕਿਤੇ ਬਿਮਾਰੀ ਆ ਜਾਵੇ, ਫਿਰ ਤਾਂ ਦੇਖੋ ਕਰਨੀ ਪੈਂਦੀ ਹੈ। ਹਾਂ। ਠੀਕ ਹੈ ਨਾ, ਫਿਰ ਸਾਨੂੰ ਵੀ ਫਸਲ ਬਚਾਣੀ ਪੈਂਦੀ ਹੈ ਜੀ।
ਬਿਲਕੁਲ, ਬਿਲਕੁਲ। ਇਸ ਪੰਜਾਬ 'ਚ ਬੀਜ, ਮਤਲਬ ਇਹਦੀ ਜ਼ਿਆਦਾ ਖੇਤੀ ਕਿਉਂ ਨਹੀਂ ਹੁੰਦੀ ਭਾਈ, ਕਾਰਨ ਕੀ ਇਹਦਾ?
ਇਹਦੀ ਮਿਹਨਤ ਬਹੁਤ ਹੈ ਜੀ।
ਮਿਹਨਤ ਜ਼ਿਆਦਾ ਉਹੀ।
ਹਾਂ, ਇਹ ਲੇਬਰ ਦੇਖ ਲਓ ਜੀ ਕਿੰਨੀ ਲੱਗੀ ਹੋਈ ਹੈ ਜੀ। ਹਾਂ। ਡੇਲੀ ਦੇ ਇੰਨੇ ਹੀ ਬੰਦੇ ਆਉਂਦੇ ਨੇ ਜੀ, ਤੇ ਕਾਫੀ ਪੈਸੇ ਇਹਨਾਂ ਦੇ ਬਣਦੇ ਨੇ। ਤੇ ਬਾਕੀ ਜੇ ਤੁਸੀਂ ਮਿਹਨਤ ਕਰੋਗੇ, ਮਿਹਨਤ ਤੇ ਨਹੀਂ ਡਰਦੇ ਜੀ, ਤੇ ਆਪਣੇ ਵੀ ਪੈਸੇ ਵਧੀਆ ਬਣਦੇ ਨੇ ਜੀ।
ਪਰ ਦੇਖ ਸਕਦੇ ਹੋ ਜੀ ਤੁਸੀਂ, ਇੱਧਰ ਦਿਖਾ ਦਿਓ ਇੱਕ ਵਾਰੀ, ਬਲਕਿ ਇੱਕ ਹੈਰਾਨ ਕਰਨ ਵਾਲੀ ਚੀਜ਼ ਆ। ਅਸੀਂ ਸ਼ਾਇਦ ਬਹੁਤ ਘੱਟ ਲੋਕਾਂ ਨੇ ਦੇਖਿਆ ਹੋਣਾ, ਹਾਲਾਂਕਿ ਜਿਹੜੇ ਤਾਂ ਖਾਂਦੇ ਨੇ, ਜਿਹੜੇ ਇਸਤੇਮਾਲ ਕਰਦੇ ਨੇ ਆਰਗੈਨਿਕ ਚੀਜ਼ਾਂ।
ਹਾਂ, ਇਹ ਦੋ ਤਰ੍ਹਾਂ ਦੀ ਫਸਲ ਹੈ ਜੀ, ਆਹ ਦੇਖ ਲਓ ਜੀ।
ਇਹਦੇ ਵਿੱਚੋਂ?
ਹਾਂ, ਇਹ ਇਹਦੇ ਵਿੱਚੋਂ ਨਿਕਲ ਰਹੀ ਹੈ, ਉਹ ਪੱਟ ਲਈ ਨਾ ਲੇਬਰ, ਇਹਨੂੰ ਧੋ ਕੇ ਸਵਾਰ ਕੇ ਅਸੀਂ ਜਿਹੜਾ ਤੁਸੀਂ ਹਾਂ, ਤੁਸੀਂ ਪਹਿਲਾਂ ਦੇਖਿਆ ਨਾ, ਉਹਦੀ ਪੈਕਿੰਗ ਕਰਕੇ ਫਿਰ ਇਹ ਬਾਹਰ ਜਾਂਦਾ ਜੀ ਇਹ।
ਆਪਾਂ ਪਹਿਲਾਂ ਦੇਖਿਆ। ਤੇ ਭਾਈ, ਕਿੰਨੇ ਕਿੰਨੇ ਦਾ ਵਿਕ ਜਾਂਦਾ ਇਹ?
ਇਹ 1000 ਰੁਪਏ ਕਿਲੋ ਵਿਕ ਜਾਂਦਾ ਜੀ।
ਇਹ 1000 ਰੁਪਏ ਕਿਲੋ ਵਿਕਦਾ ਜੀ?
1000 ਰੁਪਏ ਕਿਲੋ, ਮਤਲਬ ਵਪਾਰੀ ਨੂੰ ਵੇਚ ਕੇ ਵਿਕਦਾ ਜੀ ਇਹ। ਜਦੋਂ ਅਸੀਂ ਆਪ ਵੇਚਦੇ ਆ ਜੀ ਖੁਦ, ਅਸੀਂ ਤਾਂ 1700-1800 ਰੁਪਏ ਕਿਲੋ ਵੇਚਦੇ ਆ ਜੀ।
ਕਿਆ ਬਾਤ ਆ! ਦੇਖੋ ਜੀ, ਇਹ ਮਤਲਬ ਕਿ ਇਸ ਲਸਣ ਦੀ ਖੇਤੀ ਦੇ ਵਿੱਚ ਦੋ ਤਰ੍ਹਾਂ ਦੇ ਲਸਣ ਨਿਕਲਦੇ। ਇੱਕ ਤਾਂ ਆਹ ਜਿਹੜੇ ਬੀਜ ਆ, ਆਹ ਤੁਸੀਂ ਦੇਖਦੇ ਪਏ ਹੋ, ਤੇ ਉਹਦੇ ਨਾਲ ਨਾਲ ਆਹ ਵੱਡਾ ਲਸਣ ਹੋ ਗਿਆ।
ਹਾਂਜੀ।
ਤੇ ਬਾਈ, ਇਹਦੇ ਫਾਇਦੇ?
ਇਹਦੇ ਫਾਇਦੇ ਐਵੇਂ ਹੈ ਜੀ, ਤੇ ਇਹ ਨਾ ਇੱਕ ਤਾਂ ਜ਼ਮੀਨ ਦੇ ਥੱਲੇ ਕਾਫੀ ਚਲੇ ਜਾਂਦਾ ਜੀ।
ਅੱਛਾ, ਇਹ ਵਾਲਾ ਲਸਣ?
ਹਾਂ, ਇਹ ਵਾਲਾ ਲਸਣ ਕਾਫੀ ਥੱਲੇ ਜ਼ਮੀਨ ਦੇ ਚਲੇ ਜਾਂਦਾ, ਇੰਨਾ ਜ਼ਮੀਨ ਦੇ ਥੱਲੇ ਚਲੇ ਜਾਂਦਾ ਜੀ ਇਹ। ਠੀਕ ਹੈ। ਇਹ ਜਿਹੜੇ ਜ਼ਮੀਨ ਦੇ ਤੱਤ ਹੈ ਨਾ ਜੀ, ਜਿਹੜੀਆਂ ਜ਼ਮੀਨ ਦੇ ਵਿੱਚ ਆਪਣੇ ਸਰੀਰ ਨੂੰ ਚੀਜ਼ਾਂ ਚਾਹੀਦੀਆਂ ਹੁੰਦੀਆਂ, ਉਹ ਇਹ ਲੈ ਲੈਂਦਾ ਜੀ ਆਪਣੇ ਵਿੱਚ।
ਕਿਆ ਬਾਤ ਹੈ।
ਇਹ ਹੈ ਬੇਸਵਾਦਾ ਲਸਣ ਹੈ ਜੀ, ਵੈਸੇ ਮੈਂ ਤੁਹਾਨੂੰ ਸੱਚ ਦੱਸ ਦਵਾਂ ਜੀ। ਹਾਂ ਹਾਂ, ਇਹ ਬੇਸਵਾਦਾ ਲਸਣ ਹੈ ਜੀ।
ਇਹਦਾ ਸਵਾਦ ਨਹੀਂ ਆਉਂਦਾ?
ਇਹਦਾ ਸਵਾਦ ਨਹੀਂ ਆਉਂਦਾ ਜੀ।
ਤੇ ਦਵਾਈ ਦਾ ਟੇਸਟ ਥੋੜੀ ਹੁੰਦਾ।
ਹਾਂ, ਦਵਾਈ ਦਾ ਕੋਈ ਟੇਸਟ ਨਹੀਂ ਹੁੰਦਾ। ਮੈਂ ਵੀ ਉਹੀ ਕਹਿਣ ਲੱਗਿਆ ਤਾ ਜੀ। ਇਹ ਦਵਾਈ ਦੇ ਤੌਰ ਤੇ ਕੰਮ ਹੁੰਦਾ ਜੀ।
ਠੀਕ ਹੈ।
ਜ਼ਿਆਦਾਤਰ ਇਹ ਨਾ ਜਿਹੜੀਆਂ ਦਵਾਈਆਂ ਬਣਦੀਆਂ, ਇਹ ਜ਼ਿਆਦਾਤਰ ਉਹੀ ਖਰੀਦਦੇ ਜੀ ਇਹਨੂੰ। ਖਾਣ ਬਹੁਤ ਘੱਟ ਯੂਜ਼ ਕਰਦੇ ਆ ਜੀ।
ਹਾਂ, ਹਾਂ, ਹਾਂ।
ਜਿਹਨੂੰ ਪਤਾ ਉਹ ਤਾਂ ਇਹੀ ਖਾਂਦਾ ਜੀ।
ਫਾਇਦੇ ਤਾਂ ਫਿਰ ਇਹਦੇ ਬਹੁਤ ਹੁੰਦੇ ਹੋਣਗੇ।
ਬਹੁਤ ਜ਼ਿਆਦਾ ਫਾਇਦੇ ਹੈ ਜੀ। ਜੋੜਾਂ ਦੇ ਦਰਦ ਹੋ ਗਏ ਜੀ। ਹਾਂ। ਤੁਹਾਨੂੰ ਸਾਹ ਦੀ ਬਿਮਾਰੀ ਹੋਵੇ, ਦਮੇ ਦੀ ਬਿਮਾਰੀ ਹੋਵੇ, ਸਭ ਕੁਝ ਚੱਕਦਾ ਜੀ ਇਹ।
ਲਓ ਜੀ, ਆਹ ਲਸਣ ਆ।
ਸਭ ਕੁਝ ਚੱਕਦਾ ਇਹ।
ਬਲਕਿ ਬਾਈ ਕਹਿੰਦਾ ਸਵਾਦ ਜਿਹੜਾ ਇਹਦਾ ਕੋਈ ਬਹੁਤਾ ਖਰਾ ਨਹੀਂ ਹੋਣਾ, ਪਰ ਲਸਣ ਤਾਂ ਚਲੋ ਵੈਸੇ ਵੀ ਚਲੋ ਅਸੀਂ ਪਾਉਂਦੇ ਆ, ਬਹੁਤ ਅਸੀਂ ਘੱਟ ਪਾਉਂਦੇ ਆ। ਹਾਂਜੀ, ਮਤਲਬ ਕਿ ਕਹਿ ਲਓ ਕਿ ਨਾਮ ਮਾਤਰ ਕਹਿ ਲਓ।
ਦਵਾਈ ਦਾ ਉਹ ਤੁਸੀਂ ਕਿਹਾ ਨਾ ਵੀ ਦਵਾਈ ਦਾ ਕੋਈ ਸਵਾਦ ਨਹੀਂ ਹੁੰਦਾ।
ਹਾਂ, ਹਾਂ।
ਇਹ ਦਵਾਈ ਹੋਈ ਜੀ ਇੱਕ ਕਿਸਮ ਦੀ।
ਜਿਹੜਾ ਅਸੀਂ ਬਾਜ਼ਾਰ ਦੇ ਵਿੱਚ ਲਸਣ ਲੈਂਦੇ ਆ ਹੁਣ ਜਿੱਦਾਂ, ਜਿੱਦਾਂ ਹੁਣ ਉਹ ਐਡਾ ਉਹ ਚਿੱਟਾ ਲਸਣ ਹੁੰਦਾ ਇੱਕ, ਤੁਸੀਂ ਇੱਕ ਲਾਲ ਲਸਣ ਵੀ ਦਿਖਾਓ, ਤੁਹਾਡੇ ਕੋਲ ਲਾਲ ਰੰਗ ਦਾ ਲਸਣ ਆ।
ਹਾਂਜੀ। ਹਾਂਜੀ।
ਤੁਸੀਂ ਕਹਿੰਦੇ ਕਿ ਉਹਦੀ ਜਿਹੜੀ ਖੇਤੀ ਹੁਣ ਅੱਜ ਕੱਲ੍ਹ ਖਤਮ ਹੀ ਹੋ ਗਈ ਆ।
ਹਾਂ, ਪੰਜਾਬ ਦੇ ਵਿੱਚ ਬਹੁਤ ਘੱਟ ਰਹਿ ਗਈ ਜੀ, ਇਹਦੇ ਵੀ ਬਹੁਤ ਘੱਟ ਰਹਿ ਗਈ ਜੀ ਪੰਜਾਬ।
ਇਹਦੀ ਵੀ ਘੱਟ ਰਹਿ ਗਈ ਹੈ ਨਾ।
ਮਤਲਬ ਕੀ ਹੈ ਨਾ, ਆਪਣੀ ਜਿਹੜੀ ਇੱਕ ਤਾਂ ਲੇਬਰ ਘਟ ਗਈ ਜੀ ਪੰਜਾਬ ਦੇ ਵਿੱਚ। ਹਾਂ। ਤੇ ਇੱਕ ਮਿਹਨਤ ਘਟ ਗਈ ਜੀ।
ਇਹਦੇ ਵਿੱਚ
ਸਾਰੇ ਮੁੰਡੇ ਕੈਨੇਡਾ, ਅਮਰੀਕਾ ਚਲੇ ਗਏ ਜੀ, ਅੱਗੇ ਕੰਮ ਕਰਨ ਵਾਲਾ ਕੋਈ ਹੈ ਨਹੀਂ।
ਉਹ ਬਈ ਵੀ ਹੈ ਹੀ ਆ ਜੀ। ਆਹ ਦੇਖੋ ਜੀ, ਆਹ ਜਿਹੜੇ ਬੀਜ
ਤੇ ਉਹਦੇ ਕਰਕੇ ਜਿਹੜਾ ਬੰਦਾ ਮਿਹਨਤ ਕਰਦਾ, ਉਹ ਪੈਸੇ ਵੀ ਵਧੀਆ ਕਮਾਉਂਦਾ ਜੀ। ਹਾਂ। ਕਿੱਲੇ ਵਿੱਚੋਂ ਪਿਛਲੇ ਸਾਲ ਇਹ 15 ਲੱਖ ਰੁਪਏ ਦੀ ਹੋ ਗਈ ਸੀ ਜੀ।
ਇਹ?
ਹਾਂਜੀ, 15 ਲੱਖ ਰੁਪਏ ਦੀ 1 ਏਕੜ ਚੋਂ।
1 ਏਕੜ ਚੋਂ।
1 ਏਕੜ ਚੋਂ 15 ਲੱਖ ਰੁਪਏ ਦੀ। ਕਦੋਂ ਕਮਾਣਾ ਕਿਸੇ ਨੇ 15 ਲੱਖ ਰੁਪਇਆ ਕਣਕ ਵੇਚ ਕੇ ਯਾਰ ਝੋਨਾ ਵੇਚ ਕੇ? ਹਾਂ। ਦੱਸ ਦਿਓ ਮੈਨੂੰ ਕੋਈ ਜੇ ਕੋਈ ਕਮਾਉਂਦੇ ਆ।
ਹਾਂ, ਉਹ ਵੀ ਜਦੋਂ ਮੀਂਹ ਆ ਗਿਆ ਜਾਂ ਕੁਛ ਆ ਗਿਆ, ਸੋ ਉਹਦੇ ਚ ਤਾਂ
ਇਹਨੂੰ ਕੋਈ ਬਿਮਾਰੀ ਨਹੀਂ ਲੱਗਦੀ, ਜਿੰਨਾ ਮਰਜ਼ੀ ਮੀਂਹ ਪੈ ਜਾਵੇ।
ਕੋਈ ਕੀੜਾ ਕੂੜਾ, ਕੋਈ
ਕੁਛ ਵੀ ਹੋਵੇ, ਕੋਈ ਬਿਮਾਰੀ ਨਹੀਂ ਲੱਗਦੀ ਜੀ।
ਫਸਲ ਸਾਫ਼ ਸਾਫ਼।
ਵੈਸੇ ਕਈ ਵਾਰੀ ਲੱਗ ਗਈ ਜੇ ਕੋਈ ਬਿਮਾਰੀ ਬਾਈ ਚਾਂਸ, ਕਈ ਵਾਰੀ ਜੜ੍ਹਾਂ ਨੂੰ ਬਿਮਾਰੀ ਲੱਗ ਜਾਂਦੀ ਹੈ ਇਹਨਾਂ ਨੂੰ, ਉਦੋਂ ਤੁਹਾਨੂੰ ਥਿਨਟ ਪਾਣੀ ਪੈਂਦੀ ਹੈ, ਬਸ ਇਸ ਤੋਂ ਇਲਾਵਾ ਕੁਝ ਨਹੀਂ ਹੈ ਜੀ।
ਹਾਂ, ਹਾਂ। ਬਹੁਤ ਕਿਤੇ ਰੇਅਰ ਕਦੀ ਹੋ ਜਾਵੇ।
ਹਾਂਜੀ।
ਭਾਜੀ, ਦੁਬਈ ਹੋ ਗਿਆ ਜਾਂ ਬਾਹਰ ਦੇ ਮੁਲਕਾਂ 'ਚ ਇਹਦੀ ਡਿਮਾਂਡ ਕਾਹਨੂੰ ਇੰਨੀ?
ਭਾਜੀ, ਇਹਦੀ ਇੰਨੀ ਡਿਮਾਂਡ ਨਹੀਂ ਹੈ ਜੀ। ਹਾਂ। ਇਹਦਾ ਉਰੇ ਦਵਾਈਆਂ ਦੇ ਪਰਪਸ ਤੇ ਯੂਜ਼ ਹੁੰਦਾ।
ਠੀਕ ਹੈ।
ਠੀਕ ਹੈ, ਜਿਹੜਾ ਆਹ ਤੁਸੀਂ ਥੱਲੇ ਦੇਖ ਰਹੇ ਕਸ਼ਮੀਰੀ ਲਸਣ, ਇਹਦੀ ਜ਼ਿਆਦਾ ਡਿਮਾਂਡ ਹੈ ਜੀ।
ਅੱਛਾ, ਆਹ ਜਿਹੜੇ ਬੀਜ ਆ।
ਹਾਂ, ਇਹਦੀ ਡਿਮਾਂਡ ਹੈ ਜੀ, ਇਹਦੀ ਨਹੀਂ ਡਿਮਾਂਡ ਹੈ ਜੀ।
ਤੇ ਇਹ ਕਿਵੇਂ ਨਿਕਲਦਾ ਬਾਈ?
ਇਹ ਇਹਦੀ ਜੜ ਤੋਂ ਨਿਕਲਦਾ ਜੀ।
ਅੱਛਾ, ਇਹਦੀ ਜੜ ਦੇ ਵਿੱਚੋਂ ਇਹ ਨਿਕਲਦਾ?
ਜੜ ਵਿੱਚੋਂ ਨਿਕਲਦਾ ਜੀ ਇਹ। ਹਾਂਜੀ, ਇਹ ਵੱਖਰਾ ਨਿਕਲਣਾ ਨਾ, ਇਹ ਵੱਖਰਾ ਵਿਕ ਜਾਣਾ।
ਮਤਲਬ ਕਿ ਮਤਲਬ ਕਿ ਆਹ ਲਸਣ ਤਾਂ ਆਪਾਂ ਨਾਲ ਬੀਜਣਾ, ਉਹਦੇ ਨਾਲ ਆਪਾਂ ਨੂੰ ਆਹ ਜਿਹੜਾ 1000 ਰੁਪਏ ਇਹ ਫ੍ਰੀ ਮਿਲਣਾ।
ਇਹਦੀ ਜ਼ਿਆਦਾ ਡਿਮਾਂਡ ਹੈ ਜੀ। ਇਹ ਫ੍ਰੀ ਮਿਲ ਜਾਣਾ ਜੀ। ਇਹ ਫ੍ਰੀ ਮਿਲ ਜਾਣਾ।
ਕਿਆ ਬਾਤ! ਇਹ ਦਿਖਾ ਸਕਦੇ ਕਰ ਲਈ ਬਾਈ ਇੱਕ ਵਾਰ?
ਬਿਲਕੁਲ ਦਿਖਾ ਸਕਦੇ ਜੀ, ਆ ਜਾਓ, ਲੇਬਰ
ਆਹ ਪੁਟਾਈ ਲੱਗੀ ਹੋਈ ਆ, ਆਹ ਲੇਬਰ ਲੱਗੀ ਹੋਈ ਆ ਜੀ। ਆਹ ਦਿਖਾ ਰਹੇ ਹੋ।
ਹੌਲੀ।
ਦਿਖਾਓ।
ਅੱਛਾ, ਆਹ ਲੱਗੇ ਹੋਏ ਆ।
ਹਾਂਜੀ, ਇਹ ਦਾਣੇ ਲੱਗੇ ਹੋਏ ਜੀ, ਮੋਤੀਆਂ ਵਰਗੇ ਦਾਣੇ ਜਿਹੜੇ ਦਿਖਦੇ ਨੇ।
ਕਿਆ ਬਾਤ ਹੈ।
ਇੱਕ ਦੇ ਨਾਲ 8 ਵੀ ਹੁੰਦੇ ਨੇ, 15 ਵੀ ਹੁੰਦੇ, 20 ਵੀ ਹੁੰਦੇ ਨੇ।
ਇਹ ਕਿਲੋ ਦੇ ਹਿਸਾਬ ਨਾਲ ਵਿਕਦੇ ਬਾਈ?
ਇਹ ਕਿਲੋਆਂ ਦੇ ਹਿਸਾਬ ਨਾਲ ਵਿਕਦੇ ਜੀ।
ਅੱਛਾ।
ਹਾਂਜੀ, ਹਾਂਜੀ, ਹਾਂਜੀ।
ਆਹ ਕੱਢੀ ਗਿਆ ਲਸਣ ਕੱਢਿਆ ਨਾਲ ਥੱਲੇ, ਕਿਆ ਬਾਤ, ਓਏ ਹੋਏ।
ਹਾਂਜੀ। ਐਵੇਂ ਲੇਬਰ ਹਾਂਜੀ, ਹਾਂਜੀ, ਮੋਤੀ ਹੋ ਗਏ ਜੀ ਇਹ।
ਇਹ ਮੋਤੀ ਹੋ ਗਏ ਬਾਈ, ਹੈਂ? ਕਿਆ ਬਾਤ।
ਇਹ ਤਾਂ ਸਾਡੇ ਵਾਸਤੇ ਤਾਂ ਮੋਤੀ ਹੋਏ ਜੀ।
ਕਿਆ ਬਾਤ।
ਸਾਨੂੰ ਤਾਂ ਨਾ ਰਾਜੇ ਬਣਾਤੇ ਆ ਜੀ।
ਨਹੀਂ, ਬਿਲਕੁਲ, ਬਿਲਕੁਲ ਬਾਈ, ਪਰ ਮਿਹਨਤ ਵੀ ਹੈ ਤੁਹਾਡੀ, ਤੁਸੀਂ ਉਹੀ ਗੱਲ, ਤੁਹਾਡੀ ਜਿਹੜੀ ਗੱਲ ਆ, ਕਹਿੰਦੇ ਕਿ ਇਹਦੇ ਵਿੱਚ ਮਿਹਨਤ ਬਹੁਤ ਆ, ਤੇ ਜੇ ਤੁਸੀਂ ਮਿਹਨਤ ਕਰ ਲਓਗੇ ਤਾਂ ਵੀ ਤੁਸੀਂ ਰਾਜੇ ਬਣ ਗਏ।
ਹਾਂਜੀ,
ਇਹ ਅੱਜ ਬਹੁਤ ਵੱਡੀ ਐਗਜ਼ਾਮਪਲ ਦੇਖ ਲਓ ਕਿ ਇੱਥੋਂ ਤੁਹਾਨੂੰ, ਇੱਥੋਂ ਆਹ ਦਿਖਾ ਦਿੰਦੇ ਆ, ਆਹ ਦੇਖੋ ਬਾਈ ਹੋਣਾਂ ਦੀ ਆਹ ਜਿਹੜੀ ਪਟਾਈ ਇੱਥੋਂ ਸਾਰੀ ਕੀਤੀ ਹੋਈ ਆ, ਆਹ ਲਾਈਨਾਂ ਲੱਗੀਆਂ ਹੋਈਆਂ।
ਹਾਂਜੀ।
ਇਹ ਬਾਈ, ਇਹ ਕਿੰਨੇ ਕੁ ਸਮੇਂ ਦੀ ਖੇਤੀ ਹੁੰਦੀ ਜਦੋਂ ਤੁਸੀਂ ਇੱਕ ਵਾਰ ਬੀਜ ਪਾਉਂਦੇ ਹੋ, ਫਿਰ ਕਿੰਨਾ ਸਮਾਂ ਲੱਗਦਾ ਜੀ ਇਹਨੂੰ?
ਇਹ ਅਕਤੂਬਰ 'ਚ ਬੀਜਦੇ ਜੀ ਅਸੀਂ, 1 ਅਕਤੂਬਰ ਤੋਂ ਲੈ ਕੇ 10 ਅਕਤੂਬਰ ਤੱਕ, 15 ਅਕਤੂਬਰ ਤੱਕ ਇਹਦੀ ਬਿਜਾਈ ਖਤਮ ਹੋ ਜਾਂਦੀ ਜੀ।
ਕਿਆ ਬਾਤ ਹੈ, ਮਤਲਬ ਕਿ ਤੁਸੀਂ ਉਦੋਂ ਬੀਜ ਲਿਆ।
ਹਾਂਜੀ।
ਅੱਛਾ, ਤੇ ਕਿੰਨਾ
ਇਹ ਫਸਲ ਜ਼ਿਆਦਾ ਦੇਰ ਖੜਦੀ ਹੈ ਨਾ, ਜਿਹੜਾ ਦੂਜਾ ਨਾਰਮਲ ਲਸਣ ਹੁੰਦਾ ਜੀ, ਉਹ ਤਾਂ 4 ਮਹੀਨੇ 'ਚ ਤਿਆਰ ਹੋ ਜਾਂਦਾ ਜੀ।
ਉਹ ਤਾਂ ਫਿਰ ਜੋ ਯੂਰੀਆ ਯਾਰੀਆ ਵਗੈਰਾ ਵਗੈਰਾ ਪਾ ਕੇ, ਇਹ 'ਚ ਨਹੀਂ ਪੈਂਦਾ।
ਇਹ 'ਚ ਨਹੀਂ ਪੈਂਦਾ, ਇਹ ਥੋੜਾ ਲੇਟ ਤਿਆਰ ਹੁੰਦਾ ਜੀ।
ਇਹਨੂੰ ਟਾਈਮ ਲੱਗਦਾ, ਸਮਾਂ ਲੱਗਦਾ।
ਇਹਦੇ ਵਿੱਚ ਗੁਣ ਵੀ ਤਾਂ ਹੀ ਜ਼ਿਆਦਾ ਜੀ।
ਪੂਰਾ ਸਾਲ ਕਮਾਈ ਦੇ ਦਿੰਦਾ ਵਧੀਆ?
7 ਮਹੀਨੇ, ਹਾਂ, ਸਾਲ ਬਿਲਕੁਲ ਕਮਾਈ ਦੇ ਦਿੰਦਾ ਜੀ, ਹੌਲੀ ਹੌਲੀ ਆਪਾਂ ਵੇਚੀ ਜਾਂਦੇ ਜੀ ਇਹਨੂੰ, ਅਸੀਂ ਕਦੇ ਮੰਡੀ ਨਹੀਂ ਲੈ ਕੇ ਗਏ ਜੀ।
ਅੱਛਾ, ਤੇ ਇਹ ਕਿੰਨਾ ਕੁ ਸਮਾਂ ਰਹਿ ਜਾਂਦਾ ਜਦੋਂ ਤੁਸੀਂ ਹੁਣ ਪਟਾਈ ਕਰ ਲਈ, ਸਾਲ ਤੁਹਾਡੇ ਕੋਲ ਪਿਆ ਰਹਿੰਦਾ ਵਧੀਆ?
ਇਹ ਜਿਹੜਾ ਪਿਛਲੇ ਸਾਲ ਦਾ ਲਸਣ ਮੈਂ ਰੱਖਿਆ ਹੋਇਆ ਨਾ ਜੀ ਸਾਂਭ ਕੇ, ਹਾਂ। ਤੁਸੀਂ ਆਪ ਲਾਈਵ ਚੈੱਕ ਕਰ ਲਓ।
ਠੀਕ ਹੈ।
ਤੁਸੀਂ ਉਹਨੂੰ ਆਪ ਖੁਦ ਦੱਸਿਓ ਵੀ ਉਹ ਖਰਾਬ ਹੈ ਕਿ ਠੀਕ ਹੈ। ਤੁਸੀਂ ਮੇਰੇ ਨਾਲ ਚੱਲੋ।
ਇੱਕ ਸਾਲ ਤੱਕ ਪਿਆ ਰਹਿੰਦਾ।
ਇੱਕ ਸਾਲ, ਪੁਰਾਣੇ ਸਾਲ ਦਾ ਤੁਹਾਨੂੰ ਪਤਾ ਲੱਗ ਜਾਏਗਾ ਕਿ ਪੁਰਾਣਾ ਕਿ ਨਵਾਂ।
ਹਾਂ।
ਹਾਲੇ ਤਾਂ ਪਟਾਈ ਚੱਲਦੀ ਹੈ।
ਹਾਲੇ ਚੱਲਣ ਡਈ ਆ।
ਠੀਕ ਹੈ ਨਾ, ਮੈਂ ਤੁਹਾਨੂੰ ਚੈੱਕ ਕਰਵਾ ਦਿੰਦਾ, ਤੁਸੀਂ ਮੇਰੇ ਨਾਲ ਚੱਲੋ ਜੀ। ਤੇ ਲਸਣ ਦੇ ਸ਼ੋਰੂਮ 'ਚ, ਤੇ ਉੱਥੇ ਮੈਂ ਤੁਹਾਨੂੰ ਚੈੱਕ ਕਰਵਾ ਦਿੰਦਾ ਜੀ।
ਨਹੀਂ, ਬਾਈ ਹੋਣਾਂ ਦੇ, ਬਾਈ ਕਹਿੰਦੇ ਵੀ ਜਿਵੇਂ ਸੁਨਿਆਰੇ ਆਪਣੇ ਸੋਨਾ ਰੱਖਦੇ ਨਾ, ਅਸੀਂ ਕਿਵੇਂ ਐਵੇਂ ਲਸਣਾਂ ਨੂੰ ਰੱਖਦੇ ਆ। ਸੋ ਆਪਣੇ ਸ਼ੋਰੂਮ ਦੇ ਵਿੱਚ ਲਸਣ ਜੇ ਤੁਸੀਂ ਵਿਕਦਾ ਕਦੇ ਦੇਖਿਆ, ਰੇਹੜੀ ਤੇ ਦੇਖਿਆ ਹੋਣਾ ਜਾਂ ਦੁਕਾਨਾਂ ਤੇ ਦੇਖਿਆ ਹੋਣਾ, ਲੇਕਿਨ ਬਾਈ ਨੇ ਕੱਲੇ ਲਸਣ ਦਾ ਐਕਸਕਲੂਸਿਵ ਸ਼ੋਰੂਮ ਬਣਾਇਆ। ਬਹੁਤ ਅੱਛਾ ਲੱਗਾ ਬਾਈ, ਕਿਉਂਕਿ ਆਰਗੈਨਿਕ ਖੇਤੀ ਸਾਨੂੰ ਮਿਲਦੀ ਨਹੀਂ ਅੱਜ ਕੱਲ੍ਹ। ਆਹ ਦੇਖੋ ਜੀ, ਆਹ ਸੋਨਾ ਆ, ਆਹ ਮੋਤੀ ਆ, ਤੇ ਇਹ ਮੋਤੀਆਂ ਨੇ ਭਾਈ ਵਿਕਣਾ ਬਾਅਦ ਵਿੱਚ।
ਅੱਛਾ, ਜੇ ਕੋਈ ਪੰਜਾਬ ਦੇ ਵਿੱਚ ਖੇਤੀ ਕਰਦਾ, ਜੇ ਕੋਈ ਵੇਚਣਾ ਵੀ ਚਾਹੁੰਦਾ ਮੇਰਾ ਵੀਰ, ਮੈਨੂੰ ਸੰਪਰਕ ਕਰ ਲਵੇ।
ਠੀਕ ਹੈ।
ਠੀਕ ਹੈ ਜੀ, ਮੇਰਾ ਮੋਬਾਈਲ ਨੰਬਰ 9815455502, 9815455502।
ਆਪਾਂ ਥੱਲੇ
ਨਾਮ ਵੀ ਦੱਸ ਦਿਓ। ਨਾਮ ਮੇਰਾ ਅਮਨ ਸੈਣੀ ਹੈ ਜੀ।
ਤੇ ਸ਼ੋਰੂਮ ਕਿੱਥੇ ਬਾਈ, ਉਹ ਵੀ ਇੱਕ ਵਾਰ?
ਪਿੰਡ ਸਾਡਾ ਸੈਣੀ ਮਾਜਰਾ ਜੀ। ਸੈਣੀ ਮਾਜਰਾ ਜੀ, ਸੈਣੀ ਮਾਜਰਾ, ਨਿਊ ਚੰਡੀਗੜ੍ਹ ਏਰੀਆ ਜੀ।
ਨਿਊ ਚੰਡੀਗੜ੍ਹ ਏਰੀਆ ਵਾ।
ਹਾਂਜੀ, ਹਾਂਜੀ, ਆਪਾਂ ਖਰੀਦ ਵੀ ਲਵਾਂਗੇ ਜੀ ਇਹ, ਕਿਉਂਕਿ ਜਿਹੜੇ ਹੋਰ ਵਪਾਰੀ ਆ ਰੇਟ ਘੱਟ ਲਾਉਂਦੇ ਆ ਜੀ।
ਅੱਛਾ ਜੀ।
ਜਿਹੜਾ ਕੋਈ ਕਿਸਾਨ ਮੇਰਾ ਵੀਰ ਕੋਈ 1 ਕਨਾਲ ਲਾਂਦਾ, 2 ਕਨਾਲ ਲਾਂਦਾ, ਮੇਰੇ ਨਾਲ ਸੰਪਰਕ ਕਰ ਲਓ।
ਤੁਸੀਂ ਲੈ ਲਓਗੇ।
ਅਸੀਂ ਉਹਨੂੰ ਵਧੀਆ ਰੇਟ ਦਵਾਂਗੇ ਜੀ। ਜੇ ਮੰਨ ਲਓ ਕੋਈ ਵਪਾਰੀ 500 ਰੁਪਏ ਕਿਲੋ ਲੈ ਲਿਆ ਜੀ ਉਹਦਾ, ਤਾਂ ਮੈਂ 550 ਨੂੰ ਖਰੀਦੂੰਗਾ ਜੀ, 50 ਰੁਪਏ ਉੱਪਰ ਦਊਂਗਾ।
ਲਓ ਜੀ, ਹੁਣ ਤੁਹਾਨੂੰ ਇੱਕ ਡੀਲ ਹੋਰ ਆ ਗਈ ਬਾਈ, ਕਹਿੰਦੇ ਜੇ ਤੁਸੀਂ ਇਹਦੀ ਖੇਤੀ ਕਰਦੇ ਹੋ ਤਾਂ ਸਾਨੂੰ ਆਹ ਦੇ ਦਿਓ ਲਸਣ, ਅਸੀਂ ਤੁਹਾਡੇ ਕੋਲ ਵੀ ਲੈ ਲਾਂਗੇ। ਤੇ ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ, ਤੁਸੀਂ ਵੀ ਬਾਹਰ ਮੰਗਵਾਉਣਾ ਬਾਈ, ਬਾਹਰ ਸ਼ਿਪਿੰਗ ਸ਼ੁਪਿੰਗ ਕਰਦੇ ਹੋ ਤੁਸੀਂ, ਭੇਜ ਪੈਕਿੰਗ ਪੁਕਿੰਗ ਕਰਕੇ ਵਧੀਆ ਹੈ।
ਬਿਲਕੁਲ ਜੀ, ਬਿਲਕੁਲ, ਸਾਰਾ ਬਿਲਕੁਲ ਜੀ, ਬਿਲਕੁਲ। ਸਾਡੇ ਕੋਲ IIS licence ਹੈਗਾ, ਐਕਸਪੋਰਟ ਦਾ ਲਾਇਸੈਂਸ ਹੈਗਾ।
ਠੀਕ ਹੈ।
FSSAI ਦੇ ਲਾਇਸੈਂਸ ਹੈਗੇ ਆ। ਇਹਦੀ ਟੈਸਟਿੰਗ ਹੋ ਕੇ ਉਸ ਤੋਂ ਬਾਅਦ ਅਸੀਂ ਐਕਸਪੋਰਟ ਕਰਦੇ ਹਾਂ।
ਤੁਹਾਨੂੰ ਫੋਨ ਕਰ ਲਈਏ, ਤੁਹਾਡੇ ਨਾਲ ਗੱਲਬਾਤ ਕਰਕੇ ਜਿੱਥੇ ਭੇਜਣਾ ਮੰਗਾ ਲਈਏ, ਤੁਹਾਨੂੰ ਪੇਮੈਂਟ ਕਰ, ਜੋ ਵੀ ਤੁਹਾਡਾ ਬਣਦਾ ਨਾ।
ਜਦੋਂ ਮਰਜ਼ੀ। ਬਾਕੀ ਜ਼ਿੰਮੇਵਾਰੀ ਸਾਡੀ ਹੈਗੀ, ਸਾਡਾ ਪੱਕਾ ਪਿੰਡ ਹੈ, ਕੋਈ ਭੱਜਣ ਵਾਲੇ ਨਹੀਂ ਹੈਗੇ ਵੀ ਹਾਂਜੀ ਤੁਹਾਡਾ ਅੱਜ ਵੀਡੀਓ ਬਣਾ ਲਈ ਅਸੀਂ ਭੱਜ ਗਏ, ਏਦਾਂ ਦਾ ਕੋਈ ਸਿਸਟਮ ਨਹੀਂ ਹੈਗਾ। ਉਰੇ ਹੀ ਰਹਿ ਰਹੇ, ਜੱਦੀ ਇੱਥੇ ਸਾਡਾ ਜਨਮ ਹੈ, ਅਸੀਂ ਉਰੇ ਹੀ ਰਹਿ ਰਹੇ, ਉਰੇ ਹੀ ਰਹਿਣਾ।
ਤੁਹਾਨੂੰ ਲਸਣ ਦੀ ਖੇਤੀ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ?
ਹੋ ਗਏ 25 ਕੁ ਸਾਲ ਹੋ ਗਏ ਜੀ।
ਤੁਹਾਨੂੰ 25 ਸਾਲ ਹੋ ਗਏ?
ਹਾਂਜੀ, 25 ਸਾਲ।
ਇਹ ਤੁਸੀਂ ਸ਼ੁਰੂ ਕੀਤੀ ਕਿ
ਸਾਡੇ ਬਜ਼ੁਰਗ ਕਰਦੇ ਜੀ ਪਹਿਲਾਂ।
ਅੱਛਾ, ਬਜ਼ੁਰਗ ਨਾਲ ਖੜੇ ਨੇ।
ਸਾਡੇ ਬਜ਼ੁਰਗ ਕਰਦੇ ਸੀ ਪਹਿਲਾਂ, ਹੁਣ ਫਿਰ ਅਸੀਂ ਕਰ ਲਈ ਜੀ।
ਬਾਬੂ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ? ਹਾਂ ਠੀਕ ਹੈ। ਵਧੀਆ, ਚੜ੍ਹਦੀ ਕਲਾ?
ਐਂ ਚੜ੍ਹਦੀ ਕਲਾ।
ਸੋ ਲਓ ਜੀ ਬਜ਼ੁਰਗ, ਦੇਖੋ ਆਹ ਬਹੁਤ ਵਧੀਆ ਗੱਲ ਹੁੰਦੀ ਹੈ, ਕਿਉਂਕਿ ਦੇਖੋ ਸਾਡੇ ਲੋਕ ਜਿੱਥੇ ਹੁਣ ਵਿਦੇਸ਼ਾਂ ਨੂੰ ਜਾ ਰਹੇ ਨੇ, ਉੱਥੇ ਅਸੀਂ ਜੇ ਆਪਣੇ ਪੰਜਾਬ 'ਚ ਰਹਿ ਕੇ ਇਹੋ ਜਿਹੀਆਂ ਖੇਤੀਆਂ, ਆਪਣੀ ਖੇਤੀ ਨੂੰ ਬੜਾਵਾ ਦੇ ਲਈ ਸ਼ਾਇਦ ਬਹੁਤ ਕੁਝ ਕਰ ਸਕਦੇ ਹਾਂ। ਸੋ ਇਹੀ ਮੋਤੀ ਵੇਚ ਕੇ ਤੁਸੀਂ ਲੱਖਾਂ ਰੁਪਈਆ ਕਮਾ ਸਕਦੇ ਹੋ, ਕਰੋੜਾਂ ਰੁਪਈਆ ਕਮਾ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਬਾਈ ਨਾਲ ਮਿਲਣਾ, ਇਹਨਾਂ ਨਾਲ ਸੰਪਰਕ ਕਰਨਾ, ਤੁਹਾਨੂੰ ਨੰਬਰ ਦਿੱਤਾ ਹੋਇਆ, ਐਡਰੈਸ ਵੀ ਦੇ ਦਿੱਤਾ, ਆ ਕੇ ਮਿਲ ਲਿਓ, ਖੁਦ ਦੇਖ ਲਿਓ। ਆਹ ਦੇਖੋ ਬਿਜਾਈ, ਜਿਹੜੀ ਪਟਾਈ ਚੱਲਣ ਡਈ ਆ, ਖੁਦ ਲਸਣ ਜਿਹੜਾ ਇਹੋ ਜਿਹੇ ਤਰੀਕੇ ਨਾਲ ਨਿਕਲਦਾ, ਕਿਵੇਂ ਬੀਜ ਬਣਦੇ ਨੇ, ਕਿਵੇਂ ਪਟਾਈ ਚੱਲ ਰਹੀ ਹੈ।
ਕਿਸੇ ਨੂੰ ਬੀਜ ਚਾਹੀਦਾ ਆਪਣੇ ਖੇਤਾਂ ਵਿੱਚ ਵੀ ਆ ਕੇ ਲਿਜਾ ਸਕਦਾ ਜੀ, ਇੱਥੋਂ ਹਾਂਜੀ, ਹਾਂਜੀ।
ਲੈ ਕੇ ਜਾ ਸਕਦਾ ਤੁਹਾਡੇ। ਸੋ ਜੀ ਬਾਈ ਨਾਲ ਸੰਪਰਕ ਕਰ ਲਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲਓ, ਜਿੰਨੇ ਨਾਲ ਪੰਜਾਬੀ ਜੁੜੇ ਨੇ, ਜਿੰਨੇ ਨਾਲ ਖੇਤੀਬਾੜੀ ਨਾਲ ਜੁੜੇ ਲੋਕ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।